ਮਹਿੰਦਰਾ ਸਰਪੰਚ ਟਰੈਕਟਰ ਕਾਫੀ ਡਿਮਾਂਡ ਦੇ ਵਿੱਚ ਰਹਿੰਦਾ ਏ। ਪਾਵਰ ਸਟੀਅਰਿੰਗ ਦੇ ਵਿੱਚ ਆ। DI 60 RX Sikandar series, ਪਿੱਛੇ ਟਾਇਰ ਨੇ 16 ਦੇ, ਪਾਵਰ ਸਟੀਅਰਿੰਗ, ਸਾਈਡ ਗੇਅਰ। 65 ਬਾਈ ਤੁਸੀਂ ਦੇਖ ਸਕਦੇ ਹੋ, 65 ਬਾਈ ਕਾਫੀ ਡਿਮਾਂਡ ਦੇ ਵਿੱਚ ਰਹਿੰਦਾ ਟਰੈਕਟਰ ਨੂੰ। ਬਹੁਤ ਪਾਵਰ ਟਰੈਕਟਰ ਦੀ ਕਾਫੀ ਹੈ, 59 ਨਾਲੋਂ ਲਗਭਗ ਪੰਜ ਛੇ ਪਾਵਰਾਂ ਜ਼ਿਆਦੇ ਆ। 65 ਤੋਂ 70 ਪਾਵਰ ਤੱਕ ਜ਼ੋਰ ਮਾਰਦਾ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਪਹੁੰਚੇ ਆ ਮੋਗੇ ਟਰੈਕਟਰ ਮੰਡੀ ਦੇ ਵਿੱਚ। ਤੁਸੀਂ ਦੇਖ ਰਹੇ ਹੋ ਮੈਂ ਇੱਧਰ ਕੇ ਝੁੱਲ ਜਾ ਲਿਆ ਆਹ ਪਰਨਾ, ਪਰ ਗਰਮੀ ਇੰਨੀ ਕੁ ਓਵਰ ਹੀਟਿੰਗ ਹੋ ਰਹੀ ਹੈ, ਜਿਹੜਾ ਆਪਣਾ ਫੋਨ ਹੈ ਜਿਹੜਾ ਆਪਾਂ ਵੀਡੀਓ ਕਰਦੇ ਆ, ਇਹ ਵੀ ਘੜੀ ਘੜੀ ਜਵਾਬ ਦੇ ਰਿਹਾ ਵਿਚਾਰਾ। ਹੁਣ ਇਹਦਾ ਹਾਰੇ ਕਵਰ ਤਾਰਿਆ ਆਪਾਂ ਨੇ, ਇਸ ਲਈ ਗਰਮੀ ਕਾਰਨ ਮੈਂ ਵੀ ਆਪਣੇ ਗਰਮੀ ਤੋਂ ਬਚਾਅ ਕਰਕੇ ਲਿਆ ਹੋਇਆ। ਤੁਸੀਂ ਆਪਣਾ ਗਰਮੀ ਦਾ ਧਿਆਨ ਰੱਖੋ, ਗਰਮੀ ਬਹੁਤ ਜ਼ਿਆਦੇ ਆ। ਆਪਣਾ ਟਰੈਕਟਰ ਆ ਜੀ ਇਹ ਤੇ ਗੁਰਪ੍ਰੀਤ ਬਾਈ ਜੀ ਆ ਡੀਲਰ ਨੇ ਪੂਰੇ ਮੰਡੀ ਦੇ ਵਿੱਚ, ਇਹਨਾਂ ਦੀ ਡੀਲਰਸ਼ਿਪ ਆ। ਫਾਰਮ ਟਰੈਕ 45 ਉਹਨਾਂ ਟਰੈਕਟਰ ਆ ਇਹ, 2003 ਮਾਡਲ ਆ। ਟਾਇਰਾਂ ਦੀ ਕੰਡੀਸ਼ਨ ਹੈਗੀ ਆ, ਮੂਹਰਲੇ ਟਾਇਰ ਪਏ ਨੇ ਲਗਭਗ 80% ਤੇ ਪਿਛਲੇ ਟਾਇਰ ਹੈਗੇ ਨੇ 70%। 2003 ਮਾਡਲ ਆ, 2.35 ਟਰੈਕਟਰ ਦੀ ਡਿਮਾਂਡ ਆ। ਬਾਕੀ ਬਾਈ ਜੀ ਨਾਲ ਗੱਲ ਕਰ ਲਿਓ, ਨੰਬਰ ਆਪਾਂ ਦੇ ਦਾਂਗੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਦੂਜਾ ਟਰੈਕਟਰ ਆ ਗਿਆ ਮਹਿੰਦਰਾ ਸਰਪੰਚ, ਟਰੈਕਟਰ ਕਾਫੀ ਡਿਮਾਂਡ ਦੇ ਵਿੱਚ ਰਹਿੰਦਾ ਏ, ਪਾਵਰ ਸਟੀਅਰਿੰਗ ਦੇ ਵਿੱਚ ਆ ਤੇ ਕ੍ਰਿਪਟੋ ਡਿਊਲ ਕਲੱਚ ਆ ਟਰੈਕਟਰ ਆ ਇਹ। ਟਾਇਰ ਪਿਛਲੇ ਹੈਗੇ ਨੇ 80%, ਮੂਹਰਲੇ ਟਾਇਰ ਹੈਗੇ ਨੇ 85%। 2018 ਮਾਡਲ, 495 ਡਿਮਾਂਡ ਆ, ਬਾਕੀ ਬਾਈ ਜੀ ਮਾਣ ਤਾਣ ਕਰ ਦੇਣਗੇ। ਤੇ ਆਹ ਆ ਗਈ ਅਰਜਨ। ਸਾਰੇ ਟਰੈਕਟਰ ਇਹ ਆਲ ਓਰੀਜਨਲ ਨੇ ਤੇ ਪੰਜਾਬ ਨੰਬਰ ਨੇ। 555 DI power plus Arjan. ਤੇ ਟਾਇਰ ਤੁਸੀਂ ਚੈੱਕ ਕਰ ਲਓ, ਸੈਂਟਰ ਗੇਅਰ ਵਾਲਾ ਟਰੈਕਟਰ ਆ, 16 ਦਾ ਮਾਡਲ ਆ, 485 ਡਿਮਾਂਡ ਆ ਟਰੈਕਟਰ ਦੀ। ਚੱਲ, 2016 ਮਾਡਲ, 4,85,000 ਰੁਪਏ ਡਿਮਾਂਡ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਆਹ ਆ ਗਿਆ ਟਰੈਕਟਰ ਜੀ ਸੋਨਾਲੀਕਾ DI 60 RX Sikandar series, ਪਿੱਛੇ ਟਾਇਰ ਨੇ 16 ਦੇ, ਪਾਵਰ ਸਟੀਅਰਿੰਗ, ਸਾਈਡ ਗੇਅਰ, 2018 model, 545 demand ਆ। ਟਾਇਰ ਦੀ ਕੰਡੀਸ਼ਨ ਹੈਗੀ ਆ, ਮੂਹਰਲੇ ਟਾਇਰ ਹੈਗੇ ਨੇ 70%, ਪਿਛਲੇ ਟਾਇਰ ਵੀ ਲਗਭਗ 70% ਹੈਗੇ ਨੇ। 545 ਡਿਮਾਂਡ ਟਰੈਕਟਰ ਦੀ, 2018 ਮਾਡਲ ਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਪੰਜਾਬ ਨੰਬਰ ਟਰੈਕਟਰ ਹੈ, ਦੇਖੋ ਪਲੇਟ ਲੱਗੀ ਹੋਈ ਹੈ।
ਤੇ ਅਗਲਾ ਆ ਗਿਆ ਜੀ ਸੋਨਾਲੀਕਾ 730, 2014 ਮਾਡਲ। ਟਾਇਰ ਮੁਰਲੇ ਗੋਲ ਨੇ, ਪਿਛਲੇ ਹੈਗੇ ਨੇ 40%। 1,95,000 ਰੁਪਏ ਡਿਮਾਂਡ ਆ। ਬਾਕੀ ਗੁਰਦੀਪ, ਇੱਧਰ ਦਿਖਾ ਦੇ। ਗੁਰਪ੍ਰੀਤ ਸਿੰਘ ਪੁੱਤਰ ਸੁਖਦੇਵ ਸਿੰਘ, ਟਰੈਕਟਰ ਬਾਜ਼ਾਰ, ਇਹ ਬੋਰਡ ਆ ਜੀ। ਤੇ ਦੋ ਟਰੈਕਟਰ ਹੋਰ ਖੜੇ ਨੇ ਇਹਨਾਂ ਕੋਲ। ਆ ਯਾਰ ਰੁਪਏ ਆਪਾਂ ਤੁਹਾਨੂੰ ਦੋ ਟਰੈਕਟਰ ਉੱਧਰ ਖੜੇ ਨੇ। ਇੱਕ ਹੈਗਾ ਜੀ HMT 65 ਬਾਈ ਤੇ ਦੂਜਾ ਹੈਗਾ JD ਦਾ ਜੌਂਡੀਅਰ 5050 E। 65 ਬਾਈ ਤੁਸੀਂ ਦੇਖ ਸਕਦੇ ਹੋ, 65 ਬਾਈ ਕਾਫੀ ਡਿਮਾਂਡ ਦੇ ਵਿੱਚ ਰਹਿੰਦਾ ਟਰੈਕਟਰ ਨੂੰ। ਬਹੁਤ ਪਾਵਰ ਟਰੈਕਟਰ ਦੀ ਕਾਫੀ ਹੈ, 911 ਨਾਲੋਂ ਲਗਭਗ ਪੰਜ ਛੇ ਪਾਵਰਾਂ ਜ਼ਿਆਦੇ ਆ। 65 ਤੋਂ 70 ਪਾਵਰ ਤੱਕ ਜ਼ੋਰ ਮਾਰਦਾ। 2012 ਮਾਡਲ ਟਰੈਕਟਰ ਹੈ ਜੀ। ਬਾਕੀ ਤੁਸੀਂ ਟਾਇਰ ਚੈੱਕ ਕਰ ਲਓ, 60% ਮੂਹਰਲੇ ਟਾਇਰ ਹੈਗੇ ਨੇ ਟਰੈਕਟਰ ਦੇ ਤੇ ਪਿਛਲੇ ਵੀ ਹੈਗੇ ਨੇ 70 75%। 2012 ਮਾਡਲ ਟਰੈਕਟਰ ਦੀ ਡਿਮਾਂਡ ਹੈ 4,75,000 ਰੁਪਈਆ। ਬਾਕੀ ਬਾਈ ਦਾ ਨੰਬਰ ਚੱਲ ਰਿਹਾ ਹੈ, ਮਾਣ ਤਾਣ ਕਰ ਦੇਣਗੇ। ਤੇ ਅਗਲਾ ਆ ਗਿਆ ਜੌਂਡੀਅਰ 2014 ਮਾਡਲ 5050 E। Tyre ਦੀ ਕੰਡੀਸ਼ਨ ਲਗਭਗ 70% ਟਾਇਰ ਪਏ ਨੇ। 5,22,000 ਰੁਪਏ ਟਰੈਕਟਰ ਦੀ ਡਿਮਾਂਡ ਆ। ਛੱਤਰੀ ਸੁਤਰੀ ਉੱਪਰ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਮੂਹਰੇ ਵੇਟ ਵੂਟ ਬੰਪਰ ਉੱਪਰ ਲੱਗਿਆ ਹੋਇਆ ਵਧੀਆ। ਹਾਂਜੀ, ਇਹ ਨੇ ਬਾਈ ਦੇ ਟਰੈਕਟਰ ਗੁਰਪ੍ਰੀਤ ਦੇ, ਤੇ ਕੰਟੈਕਟ ਨੰਬਰ ਚੱਲ ਰਹੇ ਨੇ ਬਾਈ ਦੇ ਆਪਣਾ ਨਾਲ ਨਾਲ ਵੀਡੀਓ ਦੇ। ਤੁਸੀਂ ਕੰਟੈਕਟ ਕਰਕੇ ਆਪਣਾ ਆ ਕੇ ਇੱਥੇ ਮੋਗੇ ਟਰੈਕਟਰ ਮੰਡੀ ਦੇ ਵਿੱਚ ਪੁਲ ਦੇ ਨਾਲੇ ਇਹਨਾਂ ਦੀ ਡੀਲਰਸ਼ਿਪ ਆ। ਆਪਣੇ ਇੱਧਰੋਂ ਆਉਂਦੇ ਆਪਾਂ ਲੁਧਿਆਣੇ ਕੰਨੀ ਤੋਂ, ਤਾਂ ਸੱਜੀ ਸਾਈਡ, ਸੱਜੇ ਪਾਸੇ ਪੁਲ ਦੇ ਅੰਦਰਲੀ ਸਾਈਡ ਵੜ ਕੇ ਇਹਦੀ ਦੁਕਾਨ ਆ। ਬਾਕੀ ਜੇ ਟਰੈਕਟਰ ਲੈਣਾ ਹੋਵੇ, ਤੁਸੀਂ ਉਰੇ ਆ ਕੇ ਪਰਖ ਕੇ ਦੇਖ ਕੇ ਟਰੈਕਟਰ ਲਿਜਾ ਸਕਦੇ ਹੋ। ਬਾਕੀ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਕਰੋ ਪ੍ਰੈਸ। ਆਪਣੀ ਵੀਡੀਓ को ਲਾਈਕ, ਕਮੈਂਟ। ਧੰਨਵਾਦ ਜੀ।